ਉੱਪਰ ਸ਼ੇਰ ਬਣੇ ਹੋਏ ਨੇ ਤੇ ਆ Maharaja ranjeet singh ਦਾ ਬੁੱਤ ਬਣਾਇਆ ਹੋਇਆ ਘੋੜੇ ਦੇ ਉੱਪਰ, ਤੇ ਇੱਕ ਆ Baba banda singh bhadur ਦਾ ਬਣਾਇਆ ਹੋਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਚੱਲਿਆ ਬਰਨਾਲੇ ਤੇ ਕੰਮ ਸੀ ਮੈਨੂੰ ਕੋਈ, ਨਾਲੇ ਮੈਂ ਉੱਥੇ ਨਾਨਕਸਰ ਠਾਠ Gurdwara sahib ਜਾਊਂਗਾ ਤੇ ਤੁਹਾਨੂੰ ਦਰਸ਼ਨ ਕਰਾਊਂਗਾ Gurdwara sahib ਦੇ।
ਮੈਂ ਬਰਨਾਲੇ ਜਾ ਰਿਹਾ ਸੀ ਤੇ ਰਸਤੇ 'ਚ ਆਹ ਧਨੌਲੇ ਮੈਂ ਕੁਰਸੀਆਂ ਵੇਖੀਆਂ, ਮੈਨੂੰ ਕੁਰਸੀਆਂ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ ਤੇ ਇਹਦਾ ਮੈਂ ਰੇਟ ਪੁੱਛਿਆ, ਉਹ ਕਹਿੰਦਾ ਵੀ ਵੱਡੀ ਕੁਰਸੀ ਤਾਂ ਹੈਗੀ ਆ ਪੰਦਰਾਂ ਸੌ ਦੀ ਤੇ ਜਿਹੜੀ ਛੋਟੀ ਆ ਬੱਚਿਆਂ ਵਾਲੀ ਗੁਰਫਤਿਹ ਖਾਤਰ ਪੁੱਛਿਆ ਸੀ ਉਹ ਉਹ ਕਹਿੰਦਾ ਹਜ਼ਾਰ ਰੁਪਏ ਦੀ ਹੈ। ਤੇ ਬਾਕੀ ਆਹ ਝੂਲੇ ਝਾਲੇ ਜੇ ਹੋਰ ਸਮਾਨ ਵੀ ਪਿਆ ਸੀਗਾ।
ਵੀਡੀਓ।
ਬਾਕੀ ਅੰਦਰ ਜਾ ਕੇ ਵੇਖਿਆ ਤੇ ਆਹ ਅਲੱਗ-ਅਲੱਗ ਤਰ੍ਹਾਂ ਦੇ ਸੋਫੇ ਬਣਾਏ ਹੋਏ ਸੀਗੇ ਤੇ ਬਾਕੀ ਹੋਰ ਵੀ ਕਈ ਆਈਟਮਾਂ ਸੀਗੀਆਂ ਤੇ ਸਾਰੀਆਂ ਚੀਜ਼ਾਂ ਬੈਂਤ ਦੀ ਲੱਕੜ ਦੀਆਂ ਬਣੀਆਂ ਹੋਈਆਂ ਨੇ।
ਆਪਣੇ ਪਿੰਡ ਕੋਲ ਦੀ ਨੇ, ਰਾਜੀਆ ਪਿੰਡ ਆ ਬਈ ਸਾਡਾ। ਆ ਜਾ। ਲਓ ਜੀ, ਆਪਾਂ ਆ ਗਏ Gurdwara sahib ਤੇ ਇਹ Gurdwara sahib ਬਰਨਾਲੇ ਦੀਆਂ ਕਚਹਿਰੀਆਂ ਦੇ ਕੋਲ ਹੀ ਪੈ ਜਾਂਦਾ, ਬਿਲਕੁਲ ਪੁਲ ਦੇ ਨਾਲ। ਆਹ Gurdwara sahib ਮੂਰਤੀਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਪਹਿਲਾਂ ਉਹ ਬਾਹਰੇ ਬਣੀਆਂ ਹੋਈਆਂ ਸੀਗੀਆਂ ਤੇ ਆਹ ਅੰਦਰ ਫੇਰ ਆ ਗਈਆਂ। ਉੱਪਰ ਸ਼ੇਰ ਬਣੇ ਹੋਏ ਨੇ ਤੇ ਆਹ Maharaja ranjeet singh ਦਾ ਬੁੱਤ ਬਣਾਇਆ ਹੋਇਆ ਘੋੜੇ ਦੇ ਉੱਪਰ, ਤੇ ਇੱਕ ਆ Baba banda singh bhadur ਦਾ ਬਣਾਇਆ ਹੋਇਆ। ਆਹ Gurdwara sahib ਦਾ ਇਤਿਹਾਸ ਲਿਖਿਆ ਹੋਇਆ ਹੈ। ਗੁਰੂ ਕੀ ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਬਾਬਾ ਈਸਰ ਸਿੰਘ ਜੀ ਨਾਨਕਸਰ ਠਾਠ ਕਲੇਰਾਂ ਵਾਲਿਆਂ ਨੇ ਸੰਨ ਛੱਬੀ ਇੱਕ ਉੱਨੀ ਸੌ ਉਣਾਹਠ ਤੇਰਾਂ ਮਾਘ ਨੂੰ ਬਣਾਇਆ। ਇਸ ਇਲਾਕੇ ਦੀਆਂ ਸੰਗਤਾਂ ਦੀ ਬੇਨਤੀ ਨੇ ਬਾਬਾ ਈਸਰ ਸਿੰਘ ਜੀ ਨੇ ਬਰਨਾਲਾ ਸ਼ਹਿਰ ਵਿੱਚ ਦੀਵਾਨ ਦਿੱਤੇ। ਗੁਰਦਿੱਤ ਸਿੰਘ ਸਭਾ ਵਿੱਚ ਦੀਵਾਨ ਲੱਗ ਰਹੇ ਸਨ। ਇਸ ਇਲਾਕੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ, ਬਾਬਾ ਜੀ ਦੀ ਕਿਰਪਾ ਕਰੋ, ਇੱਥੇ ਵੀ ਨਾਨਕਸਰ ਠਾਠ ਬਣਾਓ। ਬਾਬਾ ਜੀ ਨੇ ਇਸ ਜਗ੍ਹਾ 'ਤੇ ਸਥਾਨ ਬਣਾਉਣ ਦਾ ਹੁਕਮ ਕਰ ਦਿੱਤਾ। ਤੇ ਬਾਕੀ ਸਾਰਾ ਇਤਿਹਾਸ ਪੜ੍ਹ ਸਕਦੇ ਹੋ ਤੁਸੀਂ।
ਦਰਬਾਰ ਸਾਹਿਬ ਦਸ਼ਮੇਸ਼ ਹਾਲ ਸਰੋਵਰ, ਇੱਧਰ ਸਰੋਵਰ ਹੋਣਾ ਮੈਨੂੰ ਲੱਗਦਾ।
ਹਮ
ਆਹ ਹਾਥੀਆਂ ਦੇ ਕਿੰਨੇ ਵਧੀਆ ਹਾਥੀ ਬਣਾਏ ਨੇ। Gurdwara sahib ਬਹੁਤ ਵੱਡਾ ਗਾ,
ਬੱਦਲ
ਬਹੁਤ ਹੀ ਜ਼ਿਆਦਾ ਵੱਡਾ ਤੇ ਸੋਹਣਾ ਬਹੁਤ ਬਣਾਇਆ ਹੋਇਆ।
ਇੱਥੇ ਆ ਕਰ ਦੇ, ਕੁਰਸੀਆਂ ਲਾ ਦੇ।
ਇੱਧਰ ਸਰੋਵਰ ਆ ਗਿਆ।
ਪਾਣੀ ਧੋ ਲੈਣੇ ਇੱਥੇ ਤੂੰ।
Gurdwara sahib 'ਚ ਪੈਸਿਆਂ ਦਾ ਮੱਥਾ ਨਹੀਂ ਟੇਕਦਾ, ਉਰੇ ਆਪਾਂ ਮਿਸਰੀ ਵਗੈਰਾ ਹੀ ਟੇਕ ਸਕਦੇ ਹਾਂ।
ਮਿਸਰੀ ਦਾ ਮਿਸਰੀ ਆ ਦੇ ਇੱਧਰ,
ਦੋਨੇ ਪਾਸੇ ਬਣੇ ਹੋਏ ਆ।
ਇੱਧਰ ਬਣਾ ਲੈ ਥੱਲੇ ਉੱਤਰ ਕੇ ਮੂਰਲੇ ਪਾਸੇ ਦੀ, ਇੱਧਰ ਦੀ ਆਏਗਾ, ਮੂਰਲੇ ਪਾਸੇ ਦੀ ਬਣਾ ਲੈ ਥੱਲੇ ਉੱਤਰ ਕੇ।
ਹੈਂ, ਇੱਧਰ ਆ ਗਿਆ ਹਾਲ, ਮੈਨੂੰ ਲੱਗਦਾ ਦੀਵਾਨ ਇੱਥੇ ਹੀ ਲੱਗਦੇ ਹੋਣਗੇ। ਬਾਕੀ ਲੰਗਰ ਹਾਲ ਉਹ ਗਾਹਾਂ ਆ ਗਿਆ ਉਦੋਂ। Gurdwara sahib ਬਣੇ ਨੂੰ ਤਰੇਹਠ ਚੌਂਹਠ ਸਾਲ ਹੋ ਗਏ। ਹਨੇਰੀ ਆਉਣ ਲੱਗ ਗਈ। ਬਰਨਾਲੇ ਕੱਲੀ ਹਨੇਰੀ ਸੀਗੀ, ਜਮਾਂ ਨੀ ਮੀਂਹ ਸੀਗਾ। ਜਦੋਂ ਹੀ ਪਿੰਡ ਵੜ ਗਏ ਉਦੋਂ ਮੀਂਹ ਮੀਂਹ ਆ ਗਿਆ। ਹਾਂਜੀ, ਆਪਾਂ ਆ ਗਏ ਸੀ ਖੇਤ ਤੇ ਦਿਨ ਢਲਦੇ ਨਾਲ ਆਪਣਾ ਰੋਜ਼ ਖੇਤ ਦਾ ਗੇੜਾ ਹੁੰਦਾ ਹੀ ਹੁੰਦਾ ਹੈ, ਕਿਉਂਕਿ ਦਿਨੇ ਕਿਤੇ ਨਾ ਕਿਤੇ ਚਲੇ ਜਾਈਦਾ ਤੇ ਸ਼ਾਮ ਨੂੰ ਫ੍ਰੀ ਹੋਈਦਾ, ਉਦੋਂ ਖੇਤ ਆ ਜਾਈਦਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਾਂ ਹੁਣ ਕਿਵੇਂ ਦੇ ਵਲੌਗ ਪਾਇਆ ਕਰੀਏ, ਵੀ ਜ਼ਿਆਦਾ ਘੁੰਮਣ ਫਿਰਨ ਵਾਲੇ ਆਇਆ ਕਰਨ ਜਾਂ ਖੇਤ ਵਗੈਰਾ ਦੇ ਪਾਇਆ ਕਰੀਏ, ਕਮੈਂਟ ਕਰਕੇ ਦੱਸਿਓ। ਬੜੀ ਘੈਂਟ ਹਵਾ ਚੱਲੀ ਜਾਂਦੀ ਆ ਤੇ ਆਪਣੇ ਤਾਂ ਇੱਧਰ ਮੀਂਹ ਵੀ ਪੈ ਗਿਆ ਅੱਜ, ਤੇ ਬਰਨਾਲੇ ਬਿਲਕੁਲ ਨਹੀਂ ਸੀਗਾ, ਬਸ ਇਕੱਲੀ ਹਨੇਰੀ ਹਨੇਰੀ ਜ਼ਰੂਰ ਸੀ। ਤੇ ਇੱਥੇ ਵੀ ਹਨੇਰੀ ਬਹੁਤ ਜ਼ਿਆਦਾ ਆਈ ਹੈ, ਫਿਰ ਮੀਂਹ ਵੀ ਬਹੁਤ ਜ਼ਿਆਦਾ ਆਇਆ।